ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ cotton ਦੇ ਸੂਟ ਲੈ ਕੇ ਆਏ ਹਾਂ। ਇਹ ਆ ਜੀ ਲਾਈਨਨ cotton ਦੇ ਸੂਟ। ਇਹ ਸੌਫਟ cotton ਆਏਗੀ ਜੀ, ਕੋਟੇ ਦੁਪੱਟਾ ਆਏਗਾ ਐਂਡ ਸੌਫਟ ਲਾਈਨਨ ਬਾਟਮ ਆਏਗੀ ਇਹਦੇ ਨਾਲ। ਇਹ ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣੇ ਸੂਟ ਬਣੇ ਹੋਏ ਨੇ ਜੀ। ਇਹ ਇਹ ਲਾਨ cotton ਦੇ ਸੂਟ ਨੇ ਜੀ। ਬਹੁਤ ਸੋਹਣੇ ਇਹਨਾਂ ਦੇ ਪ੍ਰਿੰਟ ਬਣੇ ਹੋਏ ਨੇ। ਕੋਈ ਵੀ ਸੂਟ ਤੁਸੀਂ ਲੈ ਸਕਦੇ ਜੇ। ਇਹ ਵੀ cotton ਦੇ ਸੂਟ ਨੇ ਜੀ। ਇਹਨਾਂ ਤੇ ਚਿਕਨਕਾਰੀ ਹੋਈ ਹੋਈ ਹੈ। ਫਰੰਟ ਬੈਕ ਇਹਨਾਂ ਦੇ ਥ੍ਰੈਡ ਵਰਕ ਆਵੇਗਾ, ਮਲਟੀ ਟਿਊਨ ਆਏਗੀ ਜੀ ਇਹਨਾਂ ਦੀ। ਇਹ ਵੀ ਪਿਓਰ cotton ਦੇ ਸੂਟ ਨੇ। ਬ੍ਰਸ਼ ਪੇਂਟ ਦੇ ਨਾਲ ਨਾਲ ਇਹਨਾਂ ਤੇ ਹੈਂਡ ਕਰਾਫਟਿੰਗ ਵੀ ਹੋਈ ਹੋਈ ਹੈ। ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਨੇ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ ਨਾਲ ਇਹਨਾਂ ਦੇ। ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਇਹ ਆਰਡਰ ਕਰ ਸਕਦੇ ਜੇ। ਇਹ ਤੁਹਾਨੂੰ ਸੂਟ ਇਦਾਂ ਹੀ ਰੈਡੀ ਮਿਲਣਗੇ। ਹੋਰ ਵੀ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਅਸੀਂ ਤੁਹਾਡੇ ਲਈ ਹੋਰ ਵੀ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ।